ਸਰਕਾਰੀ ਵਾਅਦਿਆਂ ਦੇ ਵਫਾ ਨਾ ਹੋਣ ਤੋਂ ਨਾਰਾਜ਼ ਕਿਸਾਨ ਗੁਰਦਾਸਪੁਰ ਵਿੱਚ ਮੁੜ ਸੜਕਾਂ ਦੇ ਉੱਤੇ ਨਿੱਤਰੇ। ਹੱਥਾਂ ਦੇ ਵਿੱਚ ਪਗੜੀ ਸੰਭਾਲ ਜੱਟਾਂ ਦੇ ਬੈਨਰ ਸੀ ਤੇ ਜ਼ੁਬਾਨ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ। ਗੁਰਦਾਸਪੁਰ ਦੇ ਤਿਬੜੀ ਚੌਂਕ ਤੇ ਪੰਜਾਬ ਭਰ ਤੋਂ ਕਿਸਾਨ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਣ ਪਹੁੰਚੇ ਸੀ। ਕਿਸਾਨਾਂ ਨੇ ਸਰਕਾਰ ਨੂੰ ਉਹ ਵਾਅਦੇ ਚੇਤੇ ਕਰਵਾਏ ਜੋ ਪਿਛਲੇ ਪ੍ਰਦਰਸ਼ਨਾਂ ਦੇ ਦੌਰਾਨ ਸਰਕਾਰ ਨੇ ਕਿਸਾਨਾਂ ਨਾਲ ਕੀਤੇ ਸੀ। ਇਹਨਾਂ ਦੇ ਵਿੱਚ ਕਰਜ਼ਾ ਮੁਆਫੀ ਸਮੇਤ ਗੰਨਾ ਕਿਸਾਨਾਂ ਦਾ 226 ਕਰੋੜ ਰੁਪਏ ਦਾ ਬਕਾਇਆ ਜਲਦ ਅਦਾ ਕਰਨ ਦੀ ਮੰਗ ਸ਼ਾਮਲ ਸੀ। ਜਥੇਬੰਦੀਆਂ ਨੇ ਸਰਕਾਰ ਨੂੰ ਜਲਦ ਮੰਗਾਂ ਦੇ ਉੱਤੇ ਅਮਲ ਕਰਨ ਦਾ ਅਲਟੀਮੇਟਮ ਦਿੱਤਾ ਹੈ ਤੇ ਅਜਿਹਾ ਨਾ ਹੋਣ ਤੇ ਪਹਿਲਾਂ ਵਾਂਗ ਰੇਲ ਰੋਕੋ ਅੰਦੋਲਨ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਹੈ।
ਪਿਛਲੇ ਸਮੇਂ ਦੇ ਵਿੱਚ ਅਸੀਂ ਬੜੇ ਵੱਡੇ ਧਰਨੇ ਲਾਏ ਸੀ, ਜਿਨ੍ਹਾਂ ਵਿੱਚ ਸਰਕਾਰ ਨੇ ਸਾਡੇ ਨਾਲ ਇਹ ਗੱਲ ਕੀਤੀ ਸੀ ਕਿ ਗੰਨੇ ਦੀ ਜਿਹੜੀ ਪੇਮੈਂਟ ਆ 245 ਮਿੱਲਾਂ ਵਾਲੇ ਦੇਣਗੇ ਤੇ 50-50 ਰੁਪਏ ਜਿਹੜੀ ਉਹ ਸਰਕਾਰ ਦੇਵੇਗੀ ਤੇ 238 ਨੂੰ ਅਰਲੀ ਵਿੱਚ ਰੱਖਿਆ ਜਾਵੇਗਾ, ਤੇ ਉਹਨਾਂ ਸਾਰੀਆਂ ਗੱਲਾਂ ਤੋਂ ਸਰਕਾਰ ਮੁੱਕਰ ਗਈ ਹੈ। ਅੱਜ ਨਾ ਸਾਨੂੰ ਕਈਆਂ ਮਿੱਲਾਂ 245 ਦਿੱਤੇ ਆ ਤੇ ਨਾ ਹੀ 50-50 ਰੁਪਏ ਦਿੱਤੇ ਆ, ਤੇ 10 ਸਾਡੀ 238 ਜਿਹੜੀ ਆ ਉਹ ਵੈਰਾਈਟੀ, ਅਰਲੀ ਵੈਰਾਈਟੀ ਨੂੰ ਉਹਨੂੰ ਬਿੱਡ 'ਚ ਕਰ ਦਿੱਤਾ ਹੈ। ਇਹ ਸਾਰਾ ਕੁਝ ਹੀ ਸਾਡੇ ਨਾਲ ਕਿਸਾਨਾਂ ਨਾਲ ਬੜਾ ਧੱਕਾ ਹੋ ਰਿਹਾ ਹੈ। ਇਹ ਅੱਜ ਰੋਸ ਮਾਰਚ ਅਸੀਂ ਪਗੜੀ ਸੰਭਾਲ ਜੱਟਾਂ ਦੇ ਦੁਆਬਾ ਸੰਘਰਸ਼ ਕਮੇਟੀ ਦੇਣ ਜਾ ਰਹੇ ਹਾਂ, ਤੇ ਜੇ ਸਾਡੀ 26 ਤਰੀਕ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਬੜੇ ਵੱਡੇ ਤਰੀਕੇ ਦੇ ਨਾਲ, ਜਿੱਦਾਂ ਪਿਛਲੀ ਵਾਰ ਰੇਲਾਂ ਰੋਕੀਆਂ ਸਨ, ਸੜਕਾਂ ਰੋਕੀਆਂ ਸਨ, ਉਸੇ ਤਰ੍ਹਾਂ ਰੇਲਾਂ ਤੇ ਸੜਕਾਂ ਰੋਕ ਦਿੱਤੀਆਂ ਜਾਣ, ਕਿਉਂਕਿ ਕਿਸਾਨਾਂ ਦੇ ਵਿੱਚ ਬੜਾ ਰੋਹ ਆ ਕਿ ਸਾਡੇ ਜਿਹੜੇ ਪੈਸੇ ਆ ਉਹ ਸਾਨੂੰ ਦਿੱਤੇ ਜਾਣ।
ਇਹਨਾਂ ਨੂੰ ਅਸੀਂ ਅਲਟੀਮੇਟਮ ਵੀ ਡੀਸੀ ਹੁਣਾਂ ਨੂੰ ਦਿੱਤੇ ਸੀ, ਡੀਸੀ ਹੁਸ਼ਿਆਰਪੁਰ ਤੇ ਗੁਰਦਾਸਪੁਰ ਨੂੰ ਦਿੱਤੇ ਸਨ। ਉਸ ਤੋਂ ਬਾਅਦ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਅਸੀਂ ਕਰਤਾਰਪੁਰ, ਮੁਕੇਰੀਆਂ ਤੇ ਜਲੰਧਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਸੀਂ ਰੇਲ ਰੋਕੂ ਤੇ ਇਹ ਜਿਹੜੀਆਂ ਐਜੀਟੇਸ਼ਨਾਂ ਕੀਤੀਆਂ ਸਨ, ਉਹਦੇ ਵਿੱਚ ਫਿਰ ਇਹਨਾਂ ਨੇ ਮੰਗਾਂ ਸਾਡੀਆਂ ਮੰਨੀਆਂ ਸਨ, ਪਰ ਉਹ ਉਹਨਾਂ ਮੰਗਾਂ ਤੇ ਪੂਰੇ ਨਹੀਂ ਉਤਰੇ।